ਕਰ ਦਵਾ ਜੋ ਵੀ ਇਨਸੀਡੈਂਟ ਹੋਇਆ ਕੱਲ ਤੇ ਉਸ ਦੇ ਬਾਰੇ ਫਿਰ ਉਸ ਤੋਂ ਬਾਅਦ ਜੋ ਜੋ ਤੁਹਾਡੇ ਸਵਾਲ ਹੋਣਗੇ ਵਿਲ ਟੇਕ ਅਪ ਕੱਲ ਜਿਵੇਂ ਤੁਹਾਨੂੰ ਪਤਾ ਜੀ 15 ਦਸੰਬਰ ਨੂੰ ਸ਼ਾਮ ਨੂੰ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ 3-4 ਦਿਨ ਤੋਂ ਚੱਲ ਰਿਹਾ ਸੀਗਾ ਉਹਦੇ ਵਿੱਚ ਦੋ ਜਾਂ ਤਿੰਨ ਸ਼ੂਟਰ ਜਿਹੜੇ ਕੱਲ ਦਾ ਸੀਗਾ ਉਹਨਾਂ ਨੂੰ ਸਾਨੂੰ ਕਲੀਅਰ ਹੋ ਗਿਆ ਕਿ ਤਿੰਨ ਬੰਦੇ ਇਨਵੋਲਡ ਸੀਗੇ ਜੀ ਇਹਦੇ ਵਿੱਚ ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਜੇ ਸਿੰਘ ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ ਉਨੂੰ ਇਹਨਾਂ ਮੁੰਡਿਆਂ ਨੇ ਜਿਹੜੇ ਹਮਲਾਵਰ ਆਏ ਸੀ ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਚ ਉਹਦੇ ਪਹਿਲਾਂ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟਲੀ ਅਸੀਂ 40s ਹਸਪੀਟਲ ਲੈ ਕੇ ਗਏ ਜਿੱਥੋਂ ਬਾਅਦ ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ ਜਿਹਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਜੇ ਸਿੰਘ ਸੀਗਾ ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ক্লোਜ਼ ਸੀਗਾ ਜਾਂ ਕਬੱਡੀ ਜੋਧੇ ਨਾਲ ਉਹਦਾ ਟਾਈ ਅਪ ਸੀਗਾ ਇਹਨਾਂ ਦਾ ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹਦੇ ਵਿੱਚ ਜਿਹੜੀ ਹੁਣ ਤੱਕ ਆਈਡੈਂਟੀਫਿਕੇਸ਼ਨ ਹੋਈ ਹੈ ਜੀ ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਦੇ ਵਿੱਚ ਅਦਿੱਤਿਆ ਕਪੂਰ الیاਸ ਮੱਖਣ ਨਾਮ ਦਾ ਲੜਕਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਦੂਸਰਾ ਬੰਦਾ ਹੈ ਕਰਨ ਪਾਠਕ ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ ਉਹ ਫॉर ኦਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮਹਾਲੀ ਡਿਸਟ੍ਰਿਕਟ ਦੀਆਂ ਉਹ ਦਿੱਲੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ ਉਨੇ ਉੱਪਰ ਕੰਮ ਕਰ ਰਹੀਆਂ ਜੀ ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਹਨ ਜੋ ਅੰਮ੍ਰਿਤਸਰ ਬੇਸਡ ਹੈਗਾ ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 ਐਫ ਆਈ ਆਰ ਦਰਜ ਹੈ ਤੇ ਜਿਹੜਾ ਕਰਨ ਪਾਠ ਹੈਗਾ ਇਹਦੇ ਉੱਪਰ ਦੋ ਐਫ ਆਈ ਆਰਸ ਦਰਜ ਹੋਈਆਂ ਨੇ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇਕਵਲਿ ਜੀ ਪਰਮਿਸ਼ਨ ਜਿਹੜੀ ਹੈ ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ ਬਿਲਕੁਲ ਬਾਅਦ ਵੀ ਇਸ ਵਾਰ ਰਾਤ ਨੂੰ ਅੰਜਾਮ ਬਿਲਕੁਲ ਬਿਲਕੁਲ ਦੇਖੋ ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ ਵੀ ਦੱਸਿਆ ਸੀਗਾ ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਸੀਗੀ ਉੱਥੇ ਪ੍ਰੈਜ਼ੈਂਟ ਸੀਗੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲॉयਮੈਂਟ ਵਗੈਰਾ ਹੈਗਾ ਉਹਨਾਂ ਨੇ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਉੱਥੇ ਕਿਉਂਕਿ ਟ੍ਰੈਫਿਕ ਘੇਰਾ ਕਰਕੇ ਮੋਟਰਸਾਈਕਲ ਤੋਂ ਇਹ ਸਕੇਪ ਕਰ ਗਏ ਸੀਗੇ ਫਿਰ ਉਸ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਹੈ ਜੀ ਬਿਲਕੁਲ ਸਰ ਸਪੈਸ਼ਲੀ ਕਿਉਂਕਿ ਪਰਿਵਾਰ ਵੀ ਇਹ ਕਹਿ ਰਹੇ ਹੈ ਕਿ ਉਸ ਦੌਰਾਨ ਸੈਲਫ ਡਿਫੈਂਸ ਲਈ ਉਹਦੇ ਕੋਲ ਪਿਸਤਲ ਵੀ ਸੀਗੀ ਗ੍ਰੇਨਸ ਵੀ ਸੀਗੀਆਂ ਆ ਉਹਦੇ ਕੋਲ ਸੋਨੇ ਦੀ ਚੇਨ ਤੇ ਕੜਾ ਵੀ ਸੀਗਾ ਉਹ ਸਾਰਾ ਕੁਝ ਗਾਇਬ ਹੈ ਮੋਬਾਈਲ ਫੋਨ ਸੀਗਾ ਉਹ ਵੀ ਗਾਇਬ ਹੈ ਉਸ ਬਾਰੇ ਕੋਈ ਗਾਇਬ ਗਾਇਬ ਹੋਣ ਵਾਲੀ ਦੇਖੋ ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਉਹਨੂੰ ਇਮੀਡੀਏਟਲੀ ਮੈਂ ਦੱਸ ਰਹੇ ਹਾਂ ਵੀ ਲੈ ਕੇ ਗਏ ਹੈਗੇ ਹਸਪੀਟਲ ਜੇ ਉੱਥੇ ਹੀ ਸਾਡੇ ਬੰਦੇ ਸੀਗੇ ਜੇ ਕੋਈ ਅਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼ੇ-ਚੀਜ਼ ਹਲੇ ਤੱਕ ਨੋਟਿਸ ਨਹੀਂ ਆਈ ਬਟ ਵੀਲ ਅਪਡੇਟ ਹੀ ਹੋਗਾ ਨਹੀਂ ਇਹ ਦਾ ਇਹ ਇਹ ਸਿੱਧੂ ਮੂਸੇ ਵਾਲਾ ਜੋ ਮਰਡਰ ਕੇਸ ਸੀਗਾ ਉਹਦੇ ਚ ਰਾਨਾ ਬਲਵਾਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ ਅਸੀਂ ਉਹ ਅਪਕ ਕਰਨ ਲਈ ਨਹੀਂ ਕੋਈ ਵੀ ਮੈਂ ਕਰ ਰਿਹਾ ਕਿ ਪੁਰਾਣਾ ਹੈ ਤੁਸੀਂ ਰਿਕਾਰਡ ਦਾ ਮੈਟਰ ਆਫ ਰਿਕਾਰਡ ਤੁਸੀਂ ਦੇਖੋ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾਚੋਰੀ ਦਾ ਕੋਈ ਵੀ ਨਹੀਂ ਹੋ ਰਹੀ ਹੈ ਸਗਨ ਪ੍ਰੀਤ ਇੰਵਾਲਵਮੈਂਟ ਦੱਸੀ ਜਾ ਰਹੀ ਹੈ ਸਗਨ ਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ ਵਿੱਕੀ ਮਿੱਡੂ ਖੇੜਾ ਤੋਂ ਕਿਤੇ ਕਿਤੇ ਮਰਡਰ ਦੇ ਅਲੱਗ-ਅਲੱਗ ਉਹ ਚੱਲਦਾ ਰਿਹਾ ਹੈ ਇਹਦਾ ਉਹਦਾ ਨਾਮ 노 ਡਾਊਟ ਲੇਕਿਨ ਹਲੇ ਤੱਕ ਜਿਹੜਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮਿਨੈਂਸ ਦੇ ਉੱਪਰ ਹੈ ਉਹਨਾਂ ਦਾ ਇਹਦੇ ਆਪਸ ਲੇ ਗਰੁੱਪ ਦੇ ਵਿੱਚ ਹੈ ਇਹਦੇ ਵਿੱਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ ਨਾ ਵੀ ਅਸੀਂ ਗੈਂਗ ਨਾਲ ਕਿਸੇ ਗੈਂਗਸਟਰ ਨਾਲ ਮੈਂ ਮੈਂ ਜੋ ਦੱਸ ਰਹੇ ਹਾਂ ਜੀ ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰਚ ਕਿਤੇ ਇਨਵੋਲਡ ਰਿਹਾ ਹੋਵੇ ਲੇਕਿਨ ਹਾਂ ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਉਹਦੇ ਸਰ ਇਹਦੇ ਨਾਲ ਨਾਲ ਇੱਕ ਹੋਰ ਵੀ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸਖਸ ਜਿਹੜਾ ਇੰਜਰਡ ਹੋਇਆ ਹੈ ਇਸ ਫਾਮਲੇ ਦੇ ਵਿੱਚ ਨਿਯਿਤ ਬਿਆਨਾਂ ਦੇ ਬੱਚਾ ਜ ਗੋਲੀ ਚਲਾਈ ਆ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ ਉਹ ਬੰਦਾ ਇੱਕ ਇੰਜਰਡ ਹੈ ਜੀ ਸਰ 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 ਇੱਕ ਇੱਕ ਸਵਾਲ ਆਇਆ ਸਰ ਕਿ ਇੱਕ ਇੱਕ ਸਹੀ ਹੈ ਵਨ ਕਲੇਮ ਠੀਕ ਹੈ ਹਾਂ ਜੀ ਜੋ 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 ਮੈਂ ਤੁਹਾਨੂੰ ਦੱਸ ਰਿਹਾ ਜੀ ਜੋ ਬੰਦੇ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਵੀ ਰਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ ਇਹ ਦੋਨੋਂ ਬੰਦੇ ਦੋਨੀ ਬਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਹੈ ਜੀ ਜੋ ਬੰਬੀਆ ਔਰ ਡੋਨੀ ਗੱਲ ਦੋਨੋਂ ਅਲਾਈਡ ਗੈਂਗ ਹੀ ਹੈ ਅੱਛਾ ਅੱਜ ਸਵਾਲ ਇਹ ਕਿ ਲਗਾਤਾਰ ਪੰਜਾਬ ਕੇ ਅੰਦਰ ਜੋ ਕਬੱਡੀ ਦੇ ਜੋ ਟੂਰਨਾਮੈਂਟ ਹੋ ਰਹੇ ਹਨ ਉਹਨਾਂ ਦੇ ਖਿਡਾਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੀ ਵਜ੍ਹਾ ਇਸਕੇ ਪਿੱਛੇ ਹੈ ਇਹ ਦੇਖੋ ਕਬੱਡੀ ਦੀ ਐਗਜ਼ੈਕਟ ਵਜ੍ਹਾ ਤਾਂ ਹੁਣ ਇਹੀ ਡੋਮੀਨੈਂਸ ਹੈ ਜੀ ਇੱਕ ਦੂਜੇ ਦੀ ਵੀ ਕੌਣ ਗੇਮ ਕਰਾਊਗਾ ਕੌਣ ਨਹੀਂ ਕਰਾਊਗਾ ਲੇਕਿਨ ਇਹ ਗੱਲ ਹੈ ਵੀ ਜਿੰਨੇ ਵੀ ਮੈਟਰ ਚਾਹੇ ਉਹ ਮੁਹਾਲੀ ਡਿਸਟ੍ਰਿਕਟ ਦੇ ਹੋਣ ਜਾਂ ਪੰਜਾਬ ਇਨ ਜਨਰਲ ਹੋਵੇ ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਆ ਉਹ ਸਾਰੇ ਟ੍ਰੇਸ ਕੀਤੇ ਗਏ ਆ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ ਅਸੀਂ ਸਾਰੇ ਟ੍ਰੇਸ ਕੀਤੇ ਹੋਏ ਕਨਫੀਡੈਂਟ ਕੇ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਥਿਨ ਫਿਊ ਡੇਸ ਅਸੀਂ ਇਹਨੂੰ ਫੜ ਲਿਆ। ਇਹ ਕਿਹਾ ਇਹ ਵੀ ਉਸੇ ਮਾਮਲੇ ਨਾਲ ਜੁੜਾ ਹੈ ਕਿ ਗੈਂਗਸਟਰ ਕੰਟਰੋਲ ਕਰਨਾ ਚਾਹਤੇ ਹਨ ਕਬੱਡੀ ਟੂਰਨਾਮੈਂਟਸ ਕੋ ਕਬੱਡੀ ਪਲੇਅਰਸ ਕੋ ਡੋਮੀਨੈਂਟ ਡੋਮੀਨੈਂਟ ਦੇਖੋ ਜੋ ਗੈਂਗਸਟਰ ਹੈ ਬੰਦਾ ਹੋ ਤਾਂ ਹਰ ਥਾਂ ਆਪਣੀ ਹੀ ਡੋਮੀਨੈਂਸ ਚਾਹੇ ਉਹ ਕੋਈ ਐਕਸਟਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ। ਤਾਂ ਉਸ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ ਸਰ ਮੇਨ ਪ੍ਰੋਮੋਟਰਾਂ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆਗਾ ਇਸ ਨੂੰ ਹੀ ਗਾ ਬਣਾਇਆਗਾ ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਉਹਨੂੰ ਹੀ ਕਿਉਂ ਕੀਤਾ ਗਿਆ ਮਤਲਬ ਲਗੀ ਸਰ ਸਿੱਧੂ ਮੂਸੇ ਵਾਲਾ ਕੀ ਹੱਤਿਆ ਸੇ ਇਸ ਦਾ ਕੋਈ ਨਹੀਂ ਉਹਦੇ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਜੀ ਹਲੇ ਤੱਕ ਸ਼ਗਨਪ੍ਰੀਤ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ ਨਾ ਰਾਣਾ ਜਿਹੜਾ ਬਲਾਚੌਰੀਆ ਹੈ ਇਹਦੀ ਕੋਈ ਉਹਦਾ ਨਾਲ ਇਨਵੋਲਵਮੈਂਟ ਸੀ ਇਹ ਜਾਣੂ ਕਿ ਇਹ ਸੀ ਤੋਂ ਉਸੇ ਬੰਦੇ ਦਾ ਨਾਮ ਉਹਨੂੰ ਹਾਰਬਰ ਕੀਤਾ ਸੀ ਨਹੀਂ ਇਹ ਮੈਂ ਦੇਖੋ ਉਸ ਟਾਈਮ ਤੱਕ ਵੀ ਕੋਈ ਨਹੀਂ ਆਈ ਅੱਜ ਦੀ ਇਹਦਾ ਕੋਈ ਨਿਕਲਿਆ ਆਵੇ ਤਾਂ ਅਲੱਗ ਗੱਲ ਹੈ ਲੇਕਿਨ ਪਹਿਲਾਂ ਦੀ ਗੱਲ ਨੂੰ ਸਰ ਇਸ ਚੀਜ਼ ਨੂੰ ਕਿ ਚਾਹ ਪਤਾ ਕੋਈ ਲਿੰਕ ਹੋਏ ਜਾਂ ਨਹੀਂ ਨਹੀਂ ਜੇ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ ਚ ਕਹਿ ਰਿਹਾ ਵੀ ਉਸਦਾਲ ਕੋਈ ਉਹ ਨਹੀਂ ਹੈ ਕਬੱਡੀ ਦਾ ਉਹ ਹੈ ਕੱਲ ਨੂੰ ਅਗਰ ਕੋਈ ਇੱਕ ਅਦਾ ਬੰਦਾ ਦਾ ਲਿੰਕ ਅਪ ਨਿਕਲ ਵੀ ਆਂਦਾ ਹੈ ਦੈਨ ਇਟ ਵੀ ਕਲ ਲਿੰਕ ਬਟ ਪ੍ਰਾਇਮਰੀ ਰੀਜ਼ਨ ਜਿਹੜਾ ਹੈਗਾ ਉਹ ਕੋਈ ਸਿੱਧੂ ਮੂਸੇ ਵਾਲਾ ਰਿਲੇਟਡ ਨਹੀਂ ਹੈਗਾ ਇਟ ਇਜ਼ ਜਸਟ ਬੀਇੰਗ ਦ ਫੋਰ ਦਾ ਆਪਟਿਕ ਸਭ ਤੋਂ ਜ਼ਿਆਦਾ ਹੈਵੀ ਕਰਪੂਆ ਆਇਆ ਸੀ ਕੇਸ ਨੂੰ ਕਿ ਸਿੱਧੂ ਮੂਸੇ ਵਾਲਾ ਐਂਗਲ ਪਾ ਦਈਏ ਮੇਬੀ ਹੈਵੀ ਕਰਨ ਲਈ ਇੱਕ ਆਪਣਾ ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ ਉਹਨੂੰ ਆਪਣੀ ਸੋਸਾਇਟੀ ਚ ਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਵੱਡੇ ਬੰਦੇ ਦੇ ਨਾਮ ਨਾਲ ਜੋੜ ਦਵਾ ਤੇ ਮੈਂ ਇੱਕ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਦਿਖਾਵਾ ਵੀ ਮੈਂ ਪਤਾ ਨਹੀਂ ਕਿਹੜਾ ਚੰਗਾ ਕੰਮ ਕਰਨ ਲੱਗਿਆ ਇਹ ਉਹ ਸਿਰਫ ਇੱਕ ਆਪਣ ਜੀ ਕਿਹ ਕਿਹ ਇਹ ਲਿਖੀ ਹੈਗਾ ਵੈਸੇ ਨਹੀਂ ਉਸ ਤਰ੍ਹਾਂ ਨਾਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਅਲੱਗ-ਅਲੱਗ ਮਲਕ ਕਰਨ ਜੇ ਤੁਸੀਂ ਲਓ ਤਾਂ ਕਰਨ ਟਿੰਡਾ ਵੀ ਹੈਗਾ ਹੋਰ ਵੀ ਬੰਦੇ ਹੈਗੇ ਆ ਮੱਖਣ ਦਾ ਨਾਮ ਪਾਤਾ ਮੱਖਣ ਮਲਟੀਪਲ ਹੈਗੇ ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ ਅਦਿੱਤਿਆ ਕੌਣ ਹੈਗਾ ਇਹਦਾ ਕੀ ਕੀ ਪਰਚੇ ਹੈਗੇ ਕਰਨ ਪਾਠਕ ਜਿਹੜਾ ਹੈਗਾ ਉਹ ਟ੍ਰੇਸ ਵੀ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ-ਕੌਣ ਬੰਦੇ ਸੀ ਕਿੰਦਰੋਂ 700 ਜੀ ਜਿਹੜਾ ਤਾਂ ਕੁ ਭਗਵਾਨਪੁਰੇ ਦਾ ਟਾਲਰਿੰਗ ਟਪੇਣਾ ਦਾ ਕਿੰਨੇ ਕਰੀਬ ਠਾਈਏ ਨਹੀਂ ਕਿੰਨੇ ਦਾ ਨਹੀਂ ਜੀ ਉਹ ਜਾਣਕਾਰ ਹੋਣਾ ਹੁਣ ਉਹ ਕਿੰਨੇ ਦਾ ਹੈਗਾ ਜੀ ਇਹਦੇ ਵਿੱਚ ਸਾਤ ਅੱ ਕਿਰਤਔਰੱਖ ਨੇ ਵੀ ਆਣਾ ਆਣਾ ਕਰਾਈ ਸੀ ਜੀ ਉਹ ਟਾਰਗਟ ਨਹੀਂ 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 ਬਿਲਕੁਲ ਟਾਰਗੇਟ ਨਹੀਂ ਸੀਗਾ ਜੀ ਮਲਟੀਪਲ ਬੰਦੇ ਉੱਥੇ ਪ੍ਰੈਜ਼ੈਂਟ ਸੀਗੇ ਪਹਿਲਾਂ ਵੀ ਪੋਲੀਟੀਸ਼ੀਨ ਵੀ ਕੁਝ ਆਫਿਸਰਸ ਵੀ ਆਏ ਸੀਗੇ ਜਿਹੜੇ ਜਿਹਨਾਂ ਨੇ ਕਬੱਡੀ ਨੇ ਇਹਨਾਂ ਨੂੰ ਇਨਵਾਈਟ ਕੀਤਾ ਸੀਗਾ ਉਹ ਸਾਰੇ ਬੰਦੇ ਉੱਥੇ ਸੀਗੇ ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ ਇਹ ਪਰਟੀਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਊਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲਿਟੇਟ ਕਰਾਂ ਚਾਹ ਆਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨ ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਜ਼ ਕਰ ਰਿਹਾ ਬਟ ਇਟ ਇਜ਼ ਵੈਰੀ ਕਲੀਅਰ ਕਿ ਇਸੇ ਨੂੰ ਟਾਰਗੇਟ ਕਰਨ ਆਏ ਸੀ ਇਹ ਦੇਸ਼ ਨਾ ਸਿੰਗਰਸ ਨੂੰ ਮਲਟੀਪਲ ਦਿੱਤੀਆਂ ਗਈਆਂ ਹਨ ਮਨਕੀਰਤ ਨੇ ਉੱਥੇ ਆਣਾ ਹੋਊਗਾ ਨਹੀਂ ਇਟ ਇਜ਼ ਹਿਸ ਡਿਸਪੀਸ਼ਨ ਲੇਕਿਨ ਉਹ ਦਾ ਇਸ ਮਰਡਰ ਦੇ ਨਾਲ ਕੋਈ ਆ ਉਹ ਨਹੀਂ ਹੈਗਾ ਦੇ ਇਹ ਥ੍ਰੈਟ ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ ਜਿਹੜੇ ਮੁੰਡੇ ਹੈਗੇ ਆ ਇਹ ਪਾਰਟਿਕੂਲਰ ਫॉर ਟਾਰਗੇਟਿੰਗ ਰਾਣਾ ਦੇ ਹੱਦ ਤੱਕ ਸਰ ਲਾਅ ਐਂਡ ਆਰਡਰ ਕੋ ਲਿਖ ਕੇ ਸਵਾਲ ਹੋ ਰਿਹਾ ਕਿ ਪੋਲਿਟੀਕਲ ਪਾਰਟੀਆਂ ਵੀ ਕੋਈ ਸੋਸ਼ਲ ਮੀਡੀਆ 'ਤੇ ਡਾਲ ਰਹੀ ਕਿ ਲਾਅ ਐਂਡ ਆਰਡਰ ਸਹੀ ਨਹੀਂ ਹੈ ਹਾਇਦ ਹੋ ਸਕਦਾ ਹੈ ਨਹੀਂ ਦੇਖੋ ਦੇਖੋ ਮਰਡਰ ਦਾ ਇਹ ਹੈ ਜੀ ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਹੈ ਕੈਟ ਐਂਡ ਮਾ ਤੁਸੀਂ ਤੁਸੀਂ ਦੇਖਿਆ ਹੈਗਾ ਪੰਜਾਬ ਦੇ ਵਿੱਚ ਕੋਈ ਨਾ ਕੋਈ ਦਾ ਕ੍ਰਾਈਮ ਹੋ ਗਿਆ ਹੋਵੇ ਲੇਕਿਨ ਕੋਈ ਵੀ ਪ੍ਰੋਫੈਸ਼ਨਲ ਕੰਪੀਟੈਂਸੀ ਕਮੀ ਨਹੀਂ ਹੈਗੀ ਸਾਰੇ ਮੁਕੱਦਮੇ ਟ੍ਰੇਸ ਕੀਤੇ ਗਏ ਆ ਇਹਨੂੰ ਵੀ ਟ੍ਰੇਸ ਕਰਾਂਗੇ ਜੀ ਤਾਂ ਇੱਕ ਮਰਡਰ ਹੋ ਜਾਣਾ ਕਿਸੇ ਗੈਂਗਸਟਰ ਦਾ ਇਟ ਇਜ਼ ਨੋਟ ਕਿ ਜਨਰਲ ਲਾਅ ਐਂਡ ਆਰਡਰ ਹੀ ਖਰਾਬ ਹੈਗਾ ਇਦਾਂ ਦਾ ਕੋਈ ਜੀ ਐਫਆਈਆਰ ਜੀ ਐਫਆਈਆਰ ਅਸੀਂ ਜਿਹੜੀ ਹੈਗੀ ਹੈ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਕੱਲੀ ਰਜਿਸਟਰ ਕਰ ਲਈ ਸੀਗੀ ਜਿਹੜੇ ਹੁਣ ਬੰਦੇ ਆਇਡੈਂਟੀਫਾਈ ਹੋਏ ਆ ਜਾਂ ਜਿਹੜੇ ਅਲਾਈਡ ਗੈਂਗਸ ਦੇ ਇਹਨਾਂ ਦੇ ਹੈੱਡ ਹੈਗੇ ਉਹਨਾਂ ਨੂੰ ਨਾਮਿਨੇਟ ਵੀ ਆਪਾਂ ਕਰਾਂਗੇ ਸਰ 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 ਕਿ ਹਮਲਾਵਰ ਕਿ ജി ਸੈਲਫੀ ਲੈਣੇ ਬਾਅਦ ਉਹ ਨੀ ਉਹ ਹੋਰ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ ਉਹ ਗਰਾਉਂਡ ਲੈਵਲ ਤੇ ਜਿਹੜੀ ਸਬਕੋਵਰਡ ਸਪੋਰਟ ਦਿੱਤੀ ਗਈ ਹੈ ਉਹ ਵੀ ਹੈਵ ਆਇਡੈਂਟੀਫਾਈਡ ਥੈਮ ਐਂਡ ਸੂਨ ਵੀ ਕਮਪਲੀਟ ਇਨਵੈਸਟੀਗੇਸ਼ਨ ਜਿਹੜੀ ਸਾਹਮਣੇ ਆ ਰਿਹਾ ਹੈ ਕਿ ਇਹ ਪੂਰਾ ਪਲੈਨਿੰਗ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਕਿਉਂਕਿ ਦੇਖੋ ਲੋਕ ਲੁੱਤੇ ਸੀਗੇ ਪੁਲਿਸ ਵੀ ਉੱਥੇ ਮੌਜੂਦ ਸੀ ਪਰਮਿਸ਼ਨ ਸੀ ਤੁਸੀਂ ਕਹਿ ਰਹੇ ਹੋ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਆਇਆ ਕਿ ਇਸ ਸਪੈਂਡਰ ਬਾਈਕ ਤੇ ਨਹੀਂ ਬਿਲਕੁਲ ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਾਸ਼ ਸੀਗਾ ਇਹ ਇੱਕ ਬੰਦਾ ਜਿਹੜਾ ਹੈਗਾ ਕੁਝ ਕਰਨ ਲਈ ਕਿਸੈਂਟੈਂਸ਼ਨ ਨਾਲ ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ that all we are working out ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ ਫੋਟੋਗ੍ਰਾਫ ਲੈਣ ਲਈ ਰੋਕਿਆ ਸਰ ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ ਕੋਈ ਅੰਦਰ ਇਨਵੋਲਵਮੈਂਟ ਸੀਗਾ ਅੰਦਰ ਰੈਕੀ ਦਾ ਜਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਕੱਪੜਾ ਕੱਪੜਾ ਮੂੰਹ ਤੇ ਪਾਇਆ ਸੀ ਜੀ ਨਹੀਂ ਇਸ ਤਰ੍ਹਾਂ ਦਾ ਕੋਈ ਐਡਾ ਉਹ ਨਹੀਂ ਹੈਗਾ ਵੀ ਇਸ ਤਰ੍ਹਾਂ ਬਿਲਕੁਲ ਉਹਨੂੰ ਰੁਕਿਆ ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ ਸਰ ਇੱਕ ਸਰ ਦੋ ਸੀਗੇ ਤਿੰਨ ਸੀਗੇ ਤੁਸੀਂ ਕਹਿੰਦੇ ਹੋ ਤੀਸਰਾ ਇੱਕ ਹੋਰ ਸੀ ਖੜਾਣੇ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਹੀ ਹੋਈ ਸੀ ਉਹਦੇ ਵਿੱਚ ਰਾਣਾ ਬੱਲਾ ਚੋਰੀਆਂ ਦੀ ਉੱਥੇ ਵੀ ਕੋਈ ਕਹਿੰਦੇ ਬਹਿਸ ਮਸਾਈ ਹੋਈ ਸੀ ਨਹੀਂ ਉਹ ਸਾਡੇ ਇੱਥੇ ਨਹੀਂ ਫਤਿਹਗੜ੍ਹ ਮੇ ਵੀ ਹੋਈ ਹੋਵੇ ਮੈਨੂੰ ਉਹਦੇ ਬਾਰੇ ਨਾਲੇ ਇਹ ਜੋ ਇਨਸੀਡੈਂਟ ਹੋਇਆ ਹੈ ਇਸਕੇ ਬਾਅਦ ਆਪਕੋ ਕਿਆ ਲੱਗਦਾ ਗੈਂਗਵਾਰ ਵੱਧ ਸਕਦਾ ਹੈ ਕਿਉਂਕਿ ਇਸ ਤਰ੍ਹਾਂ ਸੇ ਗੈਂਗਸਟਰਸ ਤੋਂ ਓਪਨਲੀ ਆ ਕੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਨਹੀਂ ਨਹੀਂ ਐਦਾਂ ਗੈਂਗਵਾਰ ਦਾ ਕੋਈ ਹੋ ਨਹੀਂ ਹੈਗਾ ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗਵਾਰ ਹੋ ਜੂਗੀ ਉਹਨੂੰ ਮਾਰੂਗਾ ਉਹਨੂੰ ਮਾਰੂਗਾ ਥਿੰਗਸ ਆਰ ਅੰਡਰ ਟੋਟਲੀ ਕੰਟਰੋਲ ਵਾਂਸ ਇਨ ਅ ਵਾਈਲਡ ਕਾਈਟ ਆਫ ਇਨਸੀਡੈਂਟ ਹੈਗਾ ਇਹਨੂੰ ਵੀ ਅਸੀਂ ਟ੍ਰੇਸ ਕਰਕੇ ਜ਼ਰੂਰੀ ਕਦਮ ਲੂ ਹਾਂਜੀ ਸੁਹਾਣੇ ਸੁਹਾਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ ਪਰਸੋ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ ਉਹਦੇ ਤੇ ਤੇ ਬਾਰੇ ਇੱਕ ਸੈਪਰੇਟ ਐਫ ਆਈ ਆਰ ਸਾਡੀ ਦਰਜ ਹੈਗੀ ਹੈ ਰੀਅਲ ਬ੍ਰਦਰ ਸੀਗੇ ਉਹਨੂੰ ਅਸੀਂ ਅਰੈਸਟ ਕਰ ਲਿਆ ਸਰ ਗੱਲ ਪੁਆਇੰਟ ਥਾਰ ਵਿੱਚ ਕੋਈ ਗੱਡੀ ਕੋਈ ਨਹੀਂ ਨਹੀਂ ਗੱਡੀ ਥਾਰ ਨਹੀਂ ਜੀ i20 ਗੱਡੀ ਸੀਗੀ ਅੱਜ ਤੋਂ ਮੈਂ ਮੈਂ ਦੱਸਦਾ ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੇਚ ਹੋਈ ਸੀਗੀ ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ ਵਿਕਰਮ ਮਸੀਹ ਵਿਲੀਅਮ ਮਸੀਹ ਉਹ ਦੋਨੋਂ ਵੀ ਅਰੈਸਟ ਕਰ ਲਿਆ ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ ਸਰ ਐਸਐਸਪੀ ਸਾਹਿਬ ਕੀ ਪੁਆਇੰਟ 0.0 ਤੋਂ 0.0 ਸੇ ਫਾਇਰ کیا ਗਿਆ ਥਾ ਇਤਨੀ ਕਰ ਹਾਂ ਨਹੀਂ ਬਿਲਕੁਲ ক্লোਜ਼ ਰੇਂਜ ਤੋਂ ਬਿਲਕੁਲ ਨਾਲ ਖੜੇ ਤਿੰਨ ਤੋਂ ਚਾਰ ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ ਉਹਦੇ ਜੋ ਕਿੰਨੀਆਂ ਲੱਗੀਆਂ ਪੋਸਟਮਾਰਟਮ ਇਸ ਗੋਇੰਗ ਔਨ ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ ਜਿਹੜੀ ਹਵਾਈ ਫਾਇਰ ਜਾਂਦੇ ਜਾਂਦੇ ਦੂਰ ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਨੇ ਤੇ ਜੇ ਪੁਲਿਸ ਪਾਰਟੀ ਜਿਹੜੀ ਉਹਦੇ ਪਿੱਛੇ ਸੀ ਉਹਦੇ ਉੱਪਰ ਉਹਨੇ ਹਵਾਈ ਫਾਇਰ ਸਰ ਵੈਪਨ ਕਿਹੜਾ ਯੂਜ਼ ਕੀਤਾ ਕੋਈ 30 30 ਬੋਰ ਦੇ ਵੈਪਨ ਸਰ ਇਵੈਂਟ ਦੇ ਵਿੱਚ ਕਿੰਨੀਆਂ ਟੀਮਾਂ ਬਣਾਈ ਗਈਆਂ ਬਾਕੀ ਸੁਰੱਖਿਆ ਦੇ ਵੀ ਕੋਈ ਇੰਤਜ਼ਾਮ ਵੀ ਸੀਗੇ ਮੈਂ ਟੀਮਾਂ ਇੱਕ ਵਾਰੀ ਅੱਜ ਮੈਂ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਾਡੀਆਂ 12 ਦੇ ਕਰੀਬ ਟੀਮਾਂ ਲੱਗੀਆਂ ਹੋਈਆਂ ਦੋ ਟੀਮਾਂ ਸਾਡੀਆਂ ਅਮ੍ਰਿਤਸਰ ਰੀਜਨ ਦੇ ਵਿੱਚ ਹੈਗੀਆਂ ਦੋ ਦਿੱਲੀ ਦੇ ਵਿੱਚ ਹੈਗੀਆਂ ਬਾਕੀ ਇੱਥੇ ਉਹ ਜਿਹੜੇ ਕੈਮਰੇ ਤੋਂ ਇਹਨਾਂ ਦਾ ਪੈਟਰਨ ਟ੍ਰੇਸ ਕਰਦੇ ਹੋਏ ਵੀ ਕਿੱਧਰ ਗਏ ਨੇ ਕਿੱਧਰ ਨਹੀਂ ਗਏ ਹੋਰ ਟੈਕਨੀਕਲ ਐਨਾਲਿਸਿਸ ਕਿ ਕੋਈ ਨੰਬਰ ਸੀਗਾ ਡੰਪ ਵਗੈਰਾ ਐਨਾਲਾਈਜ਼ ਕਰ ਰਹੇ ਨੇ ਜੀ ਉਹਦੇ ਉੱਪਰ ਸਾਡੀ ਟੈਕਨੀਕਲ ਟੀਮ ਸੈਪਰੇਟਲੀ ਲੱਗੀ ਹੋਈ ਹੈ ਸਰ ਇੱਕ ਹੋਰ ਪੋਸਟ ਨੇ ਪ੍ਰੋਪਰਲੀ ਨਾਮ ਲਿਆ ਵਾ ਭਈ ਇਹਨਾਂ ਨੇ ਜਾ ਕੇ ਸ਼ੂਟ ਆਊਟ ਕੀਤਾ ਉਹਨਾਂ ਨੇ ਉਹਨਾਂ ਦਾ ਨਾਮ ਲਿਆ ਤਾਂ ਡਿਫਾਲਟ ਇਸ ਤਰ੍ਹਾਂ ਦਾ ਨਾਮ ਆ ਇੱਕ ਹੋਰ ਨਾਮ ਆ ਦੋ ਵਿਅਕਤੀਆਂ ਦਾ ਨਾਮ ਉਹਨਾਂ ਨੇ ਇੱਕ ਅਲੱਗ ਪੋਸਟ ਭਾਈ ਹੋਈ ਹੈ ਜਿਸ ਤੇ ਕ੍ਰੋਸ ਮਾਰਿਆ ਫੋ ਦਾ ਨਾਮ ਲਿਖੇ ਕੁ ਛੱਡਦੇ ਹੈਗੇ ਜਿਹੜੇ ਛੋਟੇ ਨਾਮ ਮੈਂ ਤੁਹਾਨੂੰ ਪ੍ਰੋਪਰ ਦੱਸ ਰਿਹਾ ਵੀ ਜਿਹੜੇ ਦੋਨੋਂ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਆਇਡੈਂਟੀਫਾਈ ਹੋ ਗਏ ਅਦਿੱਤਿਆ ਕਪੂਰ ਤੇ ਕਰਨ ਪਾਠਕ ਹੈਗੇ ਸਰ ਪਰਮਿਸ਼ਨ ਕੱਲੀ ਪੁਲਿਸ ਤੋਂ ਸੀ ਜਾਂ ਐਡਮਿਨਿਸਟ੍ਰੇਸ਼ਨ ਤੋਂ ਬਹੁਤ ਤੁਸੀਂ ਐਡਮਿਟ ਨਹੀਂ ਨਹੀਂ ਹੋਦੀ ਥਰੂ ਕਿਉਂਕਿ ਪੁਲਿਸ ਉਹਦੇ ਤੇ ਆ ਵੀ ਐਂਬੂਲੈਂਸ ਨਾਲ ਫਾਇਰਿੰਗ ਕਰਦੇ ਉਹ ਥਰੂ ਐਡਮਿਨਿਸਟ੍ਰੇਸ਼ਨ ਹੀ ਗਈ ਸੀ ਜੀ ਪਰਮਿਸ਼ਨ ਸਾਡੇ ਕੋਲ ਆਈ ਸੀਗੀ ਅਸੀਂ ਉਹਨੂੰ ਪਰਮਿਸ਼ਨ ਦਿੱਤੀ ਹੋਈ ਸੀ ਤੁਹਾਨੂੰ ਸਰ ਇੱਕ ਇੱਕ ਬਰੀਫ ਤੁਹਾਨੂੰ ਹਿੰਦੀ ਚ ਕਾਈਂਡਲੀ ਮੈਂ ਪੁਲਿਸ ਕਰਦੇ